ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅੱਜ ਵਾਲੀ ਜਿਹੜੀ ਅਪਡੇਟ ਹੈ, ਉਹ ਹੈ ਜੀ 5994 ETT cadre ਵਾਸਤੇ, ਕਿਉਂਕਿ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ, ਪਹਿਲਾਂ 700 ਜਿਹੜੇ ਕੈਂਡੀਡੇਟ ਸੀ, ਉਹਨਾਂ ਨੂੰ ਪਰਸਨਲੀ ਬੁਲਾਇਆ ਗਿਆ ਅਤੇ ਉਸ ਤੋਂ ਬਾਅਦ ਜਿਹੜੇ 1700 ਪਲੱਸ ਕੈਂਡੀਡੇਟ ਸੀ, ਉਹਨਾਂ ਨੂੰ ਜ਼ਿਲ੍ਹਾ ਪੱਧਰ 'ਤੇ ਜਿਹੜੇ ਹੈਗੇ ਨਿਯੁਕਤੀ ਪੱਤਰ ਦਿੱਤੇ ਗਏ ਅਤੇ ਉਹ ਆਪਣੇ ਸਟੇਸ਼ਨਾਂ 'ਤੇ ਜੁਆਇਨ ਵੀ ਕਰਨ ਜਾ ਰਹੇ। ਪਰ ਉਸ ਤੋਂ ਪਹਿਲਾਂ ਇੱਕ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ, ਨਵ ਨਿਯੁਕਤ ETT ਅਧਿਆਪਕਾਂ ਵੱਲੋਂ ਡੋਪ ਟੈਸਟ ਦਾ ਵਿਰੋਧ। ਤਾਂ ਇੱਕ ਖਬਰ ਸਾਹਮਣੇ ਆਈ ਹੈ ਦੋਸਤੋ ਕਿ ਜਿੰਨੇ ਵੀ ETT 5994 cadre ਦੇ ਅਧਿਆਪਕ ਸਾਹਿਬਾਨ ਨੇ, ਉਹਨਾਂ ਦੇ ਮੈਡੀਕਲ ਦੇ ਨਾਲ ਨਾਲ ਨਾ ਡੋਪ ਟੈਸਟ ਕਰਵਾਇਆ ਜਾ ਰਿਹਾ। ਸੋ ਜੋ ਕਿ ਜਦੋਂ ਇਹ ਯੂਨੀਅਨ ਨੂੰ ਪਤਾ ਲੱਗਿਆ ਕਿ ਉਹ ਡੋਪ ਟੈਸਟ ਕਰਵਾਇਆ ਜਾ ਰਿਹਾ, ਅਧਿਆਪਕ ਸਾਥੀਆਂ ਵੱਲੋਂ ਵਿਰੋਧ ਕੀਤਾ ਗਿਆ, ਤਾਂ ਯੂਨੀਅਨ ਨੇ ਜਿਹੜਾ ਹੈਗਾ ਉਸੇ ਟਾਈਮ ਹੀ ਇਸ ਦਾ ਵਿਰੋਧ ਕੀਤਾ। ਜਿਹੜੇ ਹੈਗੇ ਆ ਅਧਿਕਾਰੀਆਂ ਨੂੰ ਮਿਲੇ, ਤਾਂ ਉਹ ਡੋਪ ਟੈਸਟ ਜਿਹੜਾ ਗੈਰ ਕਾਨੂੰਨੀ ਅਤੇ ਇੱਕ ਜਿਸ ਤਰ੍ਹਾਂ ਕਿ ਕਹਿ ਦਈਏ ਵੀ ਇਸ ਭਰਤੀ ਦੇ ਹਿੱਸੇ ਵਿੱਚ ਹੀ ਨਹੀਂ ਆਉਂਦਾ ਡੋਪ ਟੈਸਟ, ਉਹਦਾ ਵਿਰੋਧ ਕੀਤਾ ਗਿਆ। ਸੋ ਜਦੋਂ ਉਸ ਦਾ ਵਿਰੋਧ ਕੀਤਾ ਗਿਆ ਤਾਂ ਵੱਡੇ ਅਧਿਕਾਰੀ ਨੇ ਉਹ ਡੋਪ ਟੈਸਟ ਬੰਦ ਕਰ ਦਿੱਤਾ ਗਿਆ। ਤਾਂ ਹੁਣ ਕੀ ਹੈ, ਜਿਹੜੇ 5994 ਕੈਂਡੀਡੇਟਸ ਨੇ ਉਹ ਮੈਡੀਕਲ ਕਰਵਾ ਰਹੇ ਆ, ਤਾਂ ਮੈਡੀਕਲ ਦੇ ਨਾਲ ਨਾਲ ਜੇਕਰ ਤੁਹਾਨੂੰ ਡੋਪ ਟੈਸਟ ਕਰਵਾਉਣ ਵਾਸਤੇ ਕਿਹਾ ਜਾਂਦਾ ਹੈ, ਕਿਉਂਕਿ ਡੋਪ ਟੈਸਟ ਦੋਸਤੋ 1500 ਫੀਸ ਵੀ ਵਸੂਲੀ ਜਾ ਰਹੀ ਹੈ ਉਸ ਦੀ, ਡੋਪ ਟੈਸਟ ਦੀ, ਤਾਂ ਉਹ 1500 ਰੁਪਈਆ ਫੀਸ ਹੁਣ ਜਿਹੜੇ ਵਿਭਾਗ ਦੇ ਅਫਸਰ ਹੈ ਉਹ ਕਹਿ ਰਹੇ ਆ ਕਿ ਜਿੰਨਾ ਵੀ ਕਰਮਚਾਰੀਆਂ ਤੋਂ ਉਹ 1500 ਰੁਪਈਆ ਜਿਹੜਾ ਹੈਗਾ ਲੈਤਾ ਫੀਸ ਦੇ ਰੂਪ ਦੇ ਵਿੱਚ, ਤਾਂ ਉਹ ਵਾਪਸ ਦਿੱਤਾ ਜਾਊਗਾ। ਪਰ ਜਿਹੜੇ ਹੁਣ ਨਵੇਂ ਕੈਂਡੀਡੇਟਸ ਆ ਰਹੇ, ਜਿਨ੍ਹਾਂ ਦਾ ਅਜੇ ਮੈਡੀਕਲ ਨਹੀਂ ਹੋਇਆ, ਤਾਂ ਉਹ ਸਿਰਫ ਆਪਣਾ ਜਿਹੜਾ ਹੈਗਾ ਬਲੱਡ ਟੈਸਟ ਜਾਂ ਯੂਰਿਨ ਟੈਸਟ ਜਾਂ ਨੋਰਮਲ ਟੈਸਟ ਜਿਹੜੇ ਮੈਡੀਕਲ ਦੇ ਵਿੱਚ ਆਉਂਦੇ ਆ, ਉਹੀ ਕਰਵਾਉਣ, ਡੋਪ ਟੈਸਟ ਨਾ ਕਰਵਾਉਣ। ਕਿਰਪਾ ਕਰਕੇ ਇਸ ਵੀਡੀਓ ਨੂੰ ਹਰ ਇੱਕ 5994 ਕੈਂਡੀਡੇਟ ਨਾਲ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਤੁਹਾਡਾ ਉਹਨਾਂ ਵਾਸਤੇ ਬਹੁਤ ਲਾਜ਼ਮੀ ਹੈ, ਕਿਉਂਕਿ ਜਿਹੜੇ ਅਧਿਆਪਕ ਸਾਹਿਬਾਨ ਨੇ, ਹੋ ਸਕਦਾ ਉਹਨਾਂ ਨੂੰ ਜਦੋਂ ਮੈਡੀਕਲ ਕਰਾਉਣ ਜਾਣ ਤਾਂ ਡੋਪ ਟੈਸਟ ਕਰਾਉਣ ਵਾਸਤੇ ਕਿਹਾ ਜਾਵੇ। ਸੋ ਇਸ ਦਾ ਇਹ ਪੂਰੀ ਤਰ੍ਹਾਂ ਜਿਹੜੇ ਵੱਡੇ ਅਧਿਕਾਰੀ ਨੇ, ਅਫਸਰ ਨੇ, ਮੈਡੀਕਲ ਅਫਸਰ, ਉਹਨਾਂ ਵੱਲੋਂ ਵੀ ਇਹ ਸਪਸ਼ਟੀਕਰਨ ਦੇ ਦਿੱਤਾ ਕਿ ਡੋਪ ਟੈਸਟ ਬੰਦ ਕਰ ਦਿੱਤਾ ਗਿਆ ਅਤੇ ਬਕਾਇਦਾ ਜਿਹੜੀ ਫੀਸ ਉਹਨਾਂ ਤੋਂ ਲੈਤੀ ਗਈ, ਉਹ ਵਾਪਸ ਕੀਤੀ ਜਾਊਗੀ। ਸੋ ਜਿਹੜੇ ਹੁਣ ਨਵੇਂ ਅਧਿਕਾਰੀ ਜਾਣਗੇ, ਕਿਰਪਾ ਕਰਕੇ ਉਹ ਧਿਆਨ ਦੇਣ, ਜੇਕਰ ਤੁਹਾਨੂੰ ਡੋਪ ਟੈਸਟ ਕਰਵਾਉਣ ਵਾਸਤੇ ਕਿਹਾ ਜਾਂਦਾ ਹੈ ਤਾਂ ਤੁਸੀਂ ਡੋਪ ਟੈਸਟ ਨਹੀਂ ਕਰਵਾਉਣਾ ਅਤੇ ਜਿਹੜੀ 1500 ਫੀਸ ਜਿਹੜੀ ਤੁਹਾਡੇ ਤੋਂ ਮੰਗੀ ਜਾਂਦੀ ਹੈ, ਉਹ ਵੀ ਨਹੀਂ ਦੇਣੀ, ਠੀਕ ਹੈ ਜੀ। ਸੋ ਜੇਕਰ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਅਫਸਰ ਕਹਿੰਦਾ ਵੀ ਤੁਹਾਡਾ ਮੈਡੀਕਲ ਹੋਣਾ ਹੈ ਜੀ, ਤੁਹਾਡਾ ਡੋਪ ਟੈਸਟ ਹੋਣਾ ਹੈ, ਜੇਕਰ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਹੈ ਜਾਂ ਜ਼ਬਰਦਸਤੀ ਕਰਦਾ ਹੈ, ਤਾਂ ਤੁਹਾਡੀ ਸਭ ਤੋਂ ਪਹਿਲੀ ਤਾਂ ਮੇਰੀ ਤੁਹਾਨੂੰ ਇਹੀ ਰਾਏ ਹੋਊਗੀ, ਨਿੱਜੀ ਰਾਏ, ਵੀ ਤੁਸੀਂ ਯੂਨੀਅਨ ਦਾ ਹਿੱਸਾ ਬਣੋ।
ਚਾਹੇ ਉਹ 5994 ਹੈ, 6635 ਹੈ, 3704 ਹੈ ਜਾਂ GTF ਹੈ, ਠੀਕ ਹੈ ਜੀ। ਕਿਉਂਕਿ ਜਿੰਨਾ ਚਿਰ ਤੁਸੀਂ ਯੂਨੀਅਨ ਦਾ ਸਾਥ ਨਹੀਂ ਦਿੰਦੇ, ਯੂਨੀਅਨ ਦੇ ਵਿੱਚ ਨਹੀਂ ਆਉਂਦੇ, ਤੁਹਾਡੇ ਨਾਲ ਕਿਤੇ ਵੀ ਧੱਕਾਸ਼ਾਹੀ ਹੋ ਸਕਦੀ ਹੈ। ਸੋ ਯੂਨੀਅਨ ਦਾ ਸਦਕਾ ਹੀ ਹੈ ਜਿਹੜਾ ਡੋਪ ਟੈਸਟ ਦੇਖੋ ਉਹਨਾਂ ਨੇ ਮਿੰਟਾਂ ਦੇ ਵਿੱਚ ਡੋਪ ਟੈਸਟ ਬੰਦ ਕਰਵਾ ਦਿੱਤਾ ਗਿਆ। ਸੋ ਸਾਰੇ 5994 ਕੈਂਡੀਡੇਟ ਧਿਆਨ ਦੇਣ, ਜੇਕਰ ਤੁਹਾਨੂੰ ਡੋਪ ਟੈਸਟ ਕਰਨ ਵਾਸਤੇ ਕਿਹਾ ਜਾਂਦਾ ਹੈ ਤਾਂ ਤੁਸੀਂ ਮਨਾ ਕਰ ਦੇਣਾ ਅਤੇ ਜਿਹੜੀ ਉਹਦੀ 1500 ਰੁਪਇਆ ਫੀਸ ਹੈ, ਉਹ ਵੀ ਤੁਸੀਂ ਕਿਸੇ ਰੂਪ 'ਚ ਕੋਈ ਫੀਸ ਨਹੀਂ ਦੇਣੀ, ਸਿਰਫ ਮੈਡੀਕਲ ਜਿਹੜਾ ਨੋਰਮਲ ਹੁੰਦਾ ਉਹੀ ਤੁਸੀਂ ਕਰਵਾਉਣਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਸਾਥੀ ਮਿੱਤਰਾਂ ਨਾਲ ਅਤੇ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤਾਂ ਕਿ ਕਿਸੇ ਅਧਿਆਪਕ ਸਾਥੀ ਦੇ ਨਾਲ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਘਟਨਾ ਇਹ ਨਾ ਵਾਪਰੇ। ਸੋ ਯੂਨੀਅਨ ਦਾ ਧੰਨਵਾਦ ਜਿਨ੍ਹਾਂ ਨੇ ਅੱਗੇ ਹੋ ਕੇ ਜਿਹੜਾ ਹੈਗਾ ਇਸ ਲਈ ਹੰਭਲਾ ਮਾਰਿਆ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।